ਸਾਹਮਣੇ ਹੀ ਮੜੀਆਂ ਨੇ, ਉਧਰ ਤੁਹਾਨੂੰ ਘੁਮਾ ਕੇ ਲਿਆਉਂਦੇ ਆ। ਵੈਸੇ ਕਿਸੇ ਨੂੰ ਜਾਣਾ ਤਾਂ ਚਾਹੀਦਾ ਨਹੀਂ ਮੜ੍ਹੇ, ਫਿਰ ਦਿਖਾਉਂਦੇ ਤੁਹਾਨੂੰ। ਹਾਂ, ਜਾ ਰਹੇ ਆਪਾਂ ਹੁਣ ਮੜੀਆਂ ਵੱਲ, ਪਹੁੰਚਣੇ ਵਾਲੇ ਬਸ, ਪੰਜ ਸੌ ਮੀਟਰ ਦੀ ਦੂਰੀ ਰਹਿ ਗਈ। ਇੱਧਰ ਆਪਣੇ ਪਿੰਡ ਦੇ ਆਏ ਹੋਏ ਆ, ਇਹਨਾਂ ਦੀਆਂ ਜ਼ਮੀਨਾਂ ਉਰੇ ਬੈਕ ਸਾਈਡ ਤੇ ਸਾਰੀ ਜ਼ਮੀਨ ਇਹਨਾਂ ਦੀ ਆ ਇੱਧਰ। ਆਹ ਹੁਣ ਆ ਗਏ ਆਪਣੀਆਂ ਮੜੀਆਂ। ਇੱਥੇ ਸੰਸਕਾਰ ਹੁੰਦੇ ਪਿੰਡ ਦੇ ਕਰਦੇ ਨੇ ਜਦੋਂ ਕਿਸੇ ਦੀ ਡੈਥ ਹੁੰਦੀ ਹੈ। ਸ਼ਮਸ਼ਾਨ ਘਾਟ ਹੈ ਆਪਣੇ ਪਿੰਡ ਦਾ। ਹਾਂ, ਕਈ ਲੋਕਾਂ ਨੇ ਕਾਫੀ ਵਧੀਆ ਬਣਾਈਆਂ ਹੋਈਆਂ ਨੇ ਆਪਣੀਆਂ ਪੁਰਖਾਂ ਦੀ ਜਗ੍ਹਾ, ਇਹਨਾਂ ਆਪਾਂ ਬਜ਼ੁਰਗਾਂ ਦੀਆਂ ਜਗ੍ਹਾ ਆਪਣੇ ਪੁਰਾਣੇ ਦੇ ਵਧੀਆ ਬਣਾਈਆਂ ਹੋਈਆਂ। ਇੱਥੇ ਦੀਵਾਲੀ ਵਾਲੇ ਦਿਨ ਕਾਫੀ ਰੌਣਕ ਹੁੰਦੀ ਹੈ, ਲੋਕੀ ਦੀਵੇ ਜਲਾ ਕੇ ਜਾਂਦੇ ਆ, ਦੀਵੇ ਲਾ ਕੇ ਜਾਂਦੇ ਆ। ਕਾਫੀ ਇੱਥੇ ਬੋਲਚਾਲ ਵਧੀਆ ਹੁੰਦਾ, ਇੱਥੇ ਖੱਪ ਕਰਦੇ ਲੋਕ, ਕਾਫੀ ਇੰਜੋਏ ਕਰਦੇ ਆ। ਕੋਈ ਦਾਰੂ ਚੜਾਉਂਦਾ ਹੈ, ਕੋਈ ਬੀੜੀ ਸਿਗਰਟ ਲਾਉਂਦਾ ਹੈ, ਕੁਛ ਨਾ ਕੁਛ ਇੱਥੇ ਮਤਲਬ ਕਿ ਹੁੰਦਾ ਹੀ ਰਹਿੰਦਾ। ਤੋ ਕਾਫੀ ਆ ਦੇਖੋ, ਆ ਵੀ ਕਾਫੀ ਇਹਨਾਂ ਨੇ ਆਪਣੇ ਬਜ਼ੁਰਗਾਂ ਦੀ ਯਾਦ ਵਿੱਚ ਕਾਫੀ ਵਧੀਆ ਬਣਾਈ ਹੋਈ ਹੈ। ਤੋ ਕਾਫੀ ਵਧੀਆ ਹੈ, ਕਾਫੀ ਲੋਕ ਬਣਾਉਂਦੇ ਆ, ਕਾਫੀ ਬਣੀਆਂ ਹੋਈਆਂ। ਆ ਵੀ ਦੇਖੋ, ਆ ਵੀ ਹੈ, ਆਹ ਕਿਸੇ ਨੇ ਬੈਠਣ ਨੂੰ ਕੁਰਸੀ ਵੀ ਲਾਈ ਹੋਈ ਹੈ, ਆ ਵਧੀਆ ਬਣਾਈ ਹੋਈ ਹੈ। ਚਲੋ ਹੁਣ ਅੱਗੇ ਚੱਲਦੇ ਹਾਂ, ਅੱਗੇ ਤੁਹਾਨੂੰ ਸ਼ਾਟ ਲੈਂਦੇ ਹਾਂ ਅਗਲਾ ਦਿਖਾਉਂਦੇ। ਆਇਓ ਅਨਮੋਲ ਵੀਰੇ, ਚੱਲੀਏ। ਆ ਹੁਣ ਆ ਗਏ ਆਪਾਂ ਰੋਡ ਵਾਲੀ ਸੜਕ ਨੂੰ, ਜਿੱਥੇ ਪੁਲ ਬਣਦਾ ਪਿਆ ਵਾ, ਉੱਧਰ ਨੂੰ ਆਪਾਂ ਜਾਂਦੇ ਪਏ ਹਾਂ। ਤੇ ਦਿਖਾਉਂਦੇ ਅੱਗੇ ਤੁਹਾਨੂੰ ਸਾਹਮਣੇ ਪੁਲ ਆ, ਕਾਫੀ ਲੰਬਾ ਚੌੜਾ ਪੁਲ ਹੈ, ਸਿਕਸ ਲਾਈਨ ਪੁਲ ਹੈ, ਸਿਕਸ ਲਾਈਨ। ਹਾਂ, ਆ ਗਏ ਹੁਣ ਪੁਲ ਦੇ ਨੇੜੇ ਆਪਾਂ। ਆਹ ਪੁਲ ਇੱਥੋਂ ਤੱਕ ਹੈ ਪੁਲ ਆ, ਤੁਸੀਂ ਦੇਖ ਸਕਦੇ ਹੋ। ਆਹ ਥੋੜ੍ਹੀ ਵਿੱਚ ਮੋਟਰ ਆ ਰਹੀ ਹੈ, ਇਹ ਵੀ ਕਵਰ ਹੋਏ ਨਹੀਂ ਹੈ। ਤੇ ਹੋ ਗਈ, ਅੱਗੇ ਦਿਖਾਉਣੇ ਤੁਹਾਨੂੰ ਪੁਲ।
ਭੱਜਣ ਨੂੰ ਰਾਹ ਕੋਈ ਸਾਲਾ ਸਿਆਪਾ।
ਉਹ ਦੇਖ ਲਓ ਪੁਲ ਬਣਿਆ ਬਣਦਾ ਪਿਆ ਵਾ, ਕਾਫੀ ਲੰਬਾ ਪੁਲ ਹੈ ਇਹ। ਪੁਲ ਮਤਲਬ ਕਿ ਜੰਮੂ ਕਟਰਾ ਰੋਡ ਆ ਇਹਦੇ ਨਾਮ ਆ, I think ਤਾਂ ਇਹੀ ਆ ਮੇਰੇ ਖਿਆਲ ਨਾਲ, ਜੰਮੂ ਕਟਰਾ ਰੋਡ ਆ ਇਹ।
ਗਲੀਆਂ ਤੇ ਬਹੁਤ ਆ। ਇਹ ਸਰਕਾਰੀ ਸਕੂਲ 'ਚ
ਤੇ ਕਾਫੀ ਉਧ ਰਾਹੋਂ ਰੋਡ ਜਿਹੜਾ ਹੈਗਾ ਲੁਧਿਆਣੇ ਵਿੱਚ, ਉਹਦੇ ਨਾਲ ਇਹ ਮਿਲਦਾ ਜਾ ਕੇ ਗਾਂਹ ਪੁਲਾਂ ਦੇ ਨਾਲ ਜੁੜਦਾ ਹੈ ਪੁਲ।
ਸਕੂਲ ਗਈਆਂ।
ਤੇ ਕਾਫੀ ਪੈਲੀਆਂ ਮਤਲਬ ਕਿ ਲੋਕਾਂ ਦੀ ਐਕਵਾਇਰ ਕੀਤੀਆਂ ਗਈਆਂ ਨੇ ਇਸ ਪੁਲ ਨੂੰ ਬਣਾਉਣ ਲਈ। ਤੇ
ਬਣਦਾ ਪਿਆ ਜਿਹੜਾ
ਆਹ ਪੁਲ ਜਿਹੜਾ ਹਾਲੇ ਮਤਲਬ ਕਿ ਥੋੜ੍ਹਾ ਜਿਹਾ ਕੰਮ ਇਹਦਾ ਨਾ ਰੁਕਿਆ ਹੋਇਆ ਵਾ,
ਖਾਲੀ ਗਰਾਊਂਡ ਜਿਹਾ।
ਤੇ ਕੰਮ ਰੁਕਿਆ ਹੋਇਆ ਇਹਦਾ ਕਾਫੀ ਟਾਈਮ ਤੋਂ। ਤੋ ਰੁਕਣ ਦੀ ਵਜ੍ਹਾ ਇਹ ਆ ਕਿ ਜ਼ਿਮੀਂਦਾਰਾਂ ਦੇ ਮਤਲਬ ਕਿ ਪੈਸੇ ਨਹੀਂ ਦਿੱਤੇ ਹਲੇ ਕੰਪਨੀ ਨੇ, ਤੇ ਕੰਪਨੀ ਜਾਂ ਸਰਕਾਰ ਜੋ ਵੀ ਇਹਨਾਂ ਦਾ ਠੇਕਾ, ਵੈਸੇ ਠੇਕਾ ਤੇ ਕੰਪਨੀਆਂ ਕੋਲ ਹੀ ਹੁੰਦਾ ਵਾ ਪ੍ਰਾਈਵੇਟ, ਤੇ ਹਲੇ ਪੈਸੇ ਮਤਲਬ ਕਿ ਲੋਕਾਂ ਦੇ ਪਾਏ ਨਹੀਂ ਆ। ਮਤਲਬ ਕਿ ਕਾਫੀ ਖੱਜਲ ਖੁਆਰੀ ਆ, ਪੈਸੇ ਲੈਣਾ ਕੋਈ ਬਾਲਾ ਜੀ ਦਾ ਅਖਾੜਾ ਨਹੀਂ ਆ। ਕਾਫੀ ਮਤਲਬ ਕਿ ਜਨਤਾ ਨੂੰ ਪਰੇਸ਼ਾਨ ਕਰਦੇ ਨੇ ਜ਼ਿਮੀਂਦਾਰਾਂ ਨੂੰ, ਕਿ ਕਾਗਜ਼ੀ ਕਵਾਈ ਕਾਰਵਾਈ ਬਹੁਤ ਜ਼ਿਆਦਾ ਹੁੰਦੀ ਆ, ਫੇਰ ਜਾ ਕੇ ਮਤਲਬ ਕਿ ਪੈਸੇ ਮਿਲਦੇ, ਕੋਈ ਇੱਦਾਂ ਪੈਸੇ ਨਹੀਂ ਮਿਲਦੇ। ਤੇ ਪੈਸੇ ਨਾ ਮਿਲਣ ਕਰਕੇ ਆ ਦੇਖੋ ਲੋਕਾਂ ਨੇ ਵਿੱਚ ਕਣਕ ਫੇਰ ਦੁਬਾਰਾ ਬੀਜਤੀ ਆ। ਤੇ ਆਹ ਤੁਸੀਂ ਦੇਖ ਸਕਦੇ ਹੋ ਫੇਰ ਇੱਥੇ ਕਣਕ।